ਜ਼ੀਰੋ ਰਿਪੋਰਟ। ਤੇ ਫਿਰ ਰਾਤ ਨੂੰ ਮੱਛਰ ਜੀ, ਮੱਛਰ ਬਹੁਤ ਤੰਗ ਕਰਦਾ ਹੋਊ।
ਕੀ ਅਸੀਂ ਚੋਰੀ ਕੀਤੀ ਆਪਰੇਟਰਾਂ ਨੇ? ਤੇ ਅਸੀਂ ਉਹ ਸੈਟਲਮੈਂਟ ਤੇ ਬਈ ਬਿਲਕੁਲ ਇਹਨਾਂ ਦੇ ਆਮ ਵੀ ਨਹੀਂ ਉੱਟੀ, ਤਾਂ ਸਾਨੂੰ ਉਹ ਪੈਸੇ ਦਾ ਪੂਰਾ ਭੁਗਤਾਨ ਮਿਲਣਾ ਚਾਹੀਦਾ। ਤੁਹਾਡੇ ਸਾਹਮਣੇ ਆ ਚੋਰੀ, ਇਹ ਕਿਵੇਂ ਲੁੱਟ ਰਹੇ ਨੇ ਇਹ।
ਹਾਂਜੀ, ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਧਨੌਲੇ ਤੋਂ ਜੀ।
ਕਾਏ ਦਿਨ ਹੋ ਗਏ?
ਚਾਰ ਦਿਨ ਹੋ ਚੱਲੇ ਨੇ ਜੀ।
ਚਾਰ ਦਿਨ। ਫਿਰ ਇੱਥੇ ਤਾਂ ਬਹੁਤ ਔਖਾ ਹੋਊ ਗਰਮੀ 'ਚ।
ਬਹੁਤ ਔਖਾ ਜੀ।
ਤੇ ਅੱਜ ਫਿਰ ਵਾਪਸ ਜਾ ਰਹੇ ਹੋ?
ਵਾਪਸ ਹੁਣ ਕੀ ਕਰੀਏ ਫਿਰ?
ਨਾ ਫਿਰ ਪਾਣੀ ਤੁਹਾਨੂੰ ਕੌਣ ਪਿਆਉਂਦਾ ਹੈ?
ਪਾਣੀ ਆਈ ਕਦੀ ਕਿਸੇ ਤੋਂ ਲਿਆਉਂਦੇ ਆ, ਕਦੀ
ਕਿਸੇ ਭਰ ਕੇ ਲਿਆਉਣਾ ਇਧਰੋਂ।
ਮੰਗ ਮੰਗ ਕੇ ਪਹਿਲਾਂ ਮੋਟਰਸਾਈਕਲ ਮੰਗਦੇ ਹੋਵੋਗੇ। ਹੁਣ ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਤੇ ਫਿਰ ਰਾਤ ਨੂੰ ਮੱਛਰ ਜੀ, ਮੱਛਰ ਬਹੁਤ ਤੰਗ ਕਰਦਾ ਹੋਊ।
ਸੌਣ ਹੀ ਨਹੀਂ ਦਿੰਦਾ ਜੀ, ਬਹੁਤ ਬੁਰਾ ਹਾਲ ਕਰਤਾ
ਉਹਨਾਂ ਨੂੰ ਜੀ ਮੱਛਰ।
ਹਾਂਜੀ, ਗੱਡੀਆਂ ਸਾਰੀਆਂ ਸੀਲੋ ਦੇ ਵਿੱਚੋਂ ਮੁੜ ਕੇ ਆਈਆਂ ਨੇ। ਟਰੱਕਾਂ ਵਾਲਿਆਂ ਨੇ ਇਨਕਾਰ ਕਰਤਾ ਗੱਡੀਆਂ ਲਾਉਣ ਤੋਂ ਸੀਲੋ 'ਚ। ਦੇਖ ਸਕਦੇ ਹੋ, ਇਸੇ ਤਰ੍ਹਾਂ ਲਾਈਨ ਲੱਗੀ ਹੋਈ ਆ ਵੱਡੀ ਆ, ਸਾਰੀਆਂ ਗੱਡੀਆਂ ਵਾਪਸ ਜਾ ਰਹੀਆਂ ਨੇ ਸੀਲੋ ਤੋਂ। ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਸਾਡੇ ਸਾਹਮਣੇ ਡਰਾਈਵਰ ਭਾਈ ਖੜੇ ਨੇਗੇ ਜੋ ਸੀਲੋ ਚ ਕਣਕ ਲੈ ਕੇ ਆਏ ਸੀਗੇ। ਕਿੱਥੋਂ ਕਿੱਥੋਂ ਆਏ ਨੇ, ਗੱਲਬਾਤ ਵੀ ਕਰਾਂਗੇ। ਕਹਿੰਦੇ ਵੀ ਸਾਨੂੰ ਤਿੰਨ ਤਿੰਨ ਚਾਰ ਚਾਰ ਦਿਨ ਹੋ ਗਏ, ਬਹੁਤ ਔਖਾ ਹੈ ਗਰਮੀ ਦੇ ਵਿੱਚ, ਆਪਾਂ ਨੂੰ ਪਤਾ ਹੈ ਪਾਣੀ ਤੋਂ ਬਿਨਾਂ, ਨਹਾਉਣ ਤੋਂ ਬਿਨਾਂ, ਤੇ ਬਹੁਤ ਦਿੱਕਤਾਂ ਦਾ ਸਾਹਮਣਾ ਜਿਹੜਾ ਇਹਨਾਂ ਨੂੰ ਕਹਿੰਦੇ ਸਾਨੂੰ ਕਰਨਾ ਪੈ ਰਿਹਾ ਹੈ। ਹਾਂਜੀ, ਪਹਿਲਾਂ ਤਾਂ ਜੀ ਸਤਿ ਸ੍ਰੀ ਅਕਾਲ ਜੀ ਸਾਰੇ ਡਰਾਈਵਰਾਂ ਨੂੰ। ਹਾਂਜੀ, ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਧਨੌਲੇ ਤੋਂ ਜੀ।
ਕਾਏ ਦਿਨ ਹੋ ਗਏ?
ਚਾਰ ਦਿਨ ਹੋ ਚੱਲੇ ਨੇ ਜੀ।
ਚਾਰ ਦਿਨ। ਫਿਰ ਇੱਥੇ ਤਾਂ ਬਹੁਤ ਔਖਾ ਹੋਊ ਗਰਮੀ 'ਚ।
ਬਹੁਤ ਔਖਾ ਜੀ।
ਤੇ ਅੱਜ ਫਿਰ ਵਾਪਸ ਜਾ ਰਹੇ ਹੋ?
ਵਾਪਸ ਹੁਣ ਕੀ ਕਰੀਏ ਫਿਰ, ਕਿੰਨੇ ਕੁ ਦਿਨ ਖੜਾਂਗੇ ਇੱਥੇ ਜੀ?
ਨਾ ਫਿਰ ਇੰਨੀਆਂ ਇੰਨੀਆਂ ਗੱਡੀਆਂ ਵਾਪਸ ਆ ਰਹੀਆਂ ਨੇ ਤਾਂ ਸੈਂਕੜਿਆਂ ਦੀ ਗਿਣਤੀ 'ਚ, ਕਾਰਨ ਕੀ ਹੈ?
ਕਾਰਨ ਜਦੋਂ ਗੱਡੀ ਖਾਲੀ ਨਹੀਂ ਹੋ ਰਹੀ ਤੇ ਕਰੀਏ ਕੀ?
ਕੰਡੇ ਤੇ ਵਜਨ ਦੇ ਕੰਡੇ ਚਾਰ ਚਾਰ ਕੁਆਂਟਲ ਦਾ ਫਰਕ ਪਾ ਰਹੇ ਨੇ ਫਿਰ।
ਵਜਨ ਚਾਰ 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 ਕੁਆਂਟਲ ਦਾ ਵਜਨ ਦਾ ਫਰਕ ਪੈ ਰਿਹਾ ਜੀ।
ਲੁੱਟ ਰਹੇ ਨੇ।
ਹਾਂਜੀ,
ਵਜਨ ਦਾ ਫਰਕ ਪੈ ਰਿਹਾ ਜੀ ਕੰਡੇ। ਚਾਰ ਚਾਰ।
ਇਸੇ ਕਰਕੇ ਵਾਪਸ ਲੈ ਕੇ ਜਾ ਰਹੇ ਹੋ?
ਇਹੀ ਕਰਕੇ ਰੌਲਾ ਪੈ ਰਿਹਾ।
ਜਿਹੜਾ ਕਿਰਾਇਆ ਬੰਨਾ ਉਹ ਤਾਂ ਇਹ ਰੱਖ ਲੈਣਗੇ, ਸਾਨੂੰ ਫਾਇਦਾ ਕੀ ਹੈ ਫਿਰ?
ਸਾਨੂੰ ਕੋਈ ਟਾਇਰ ਘਸਾਣ ਦਾ ਕੀ ਫਾਇਦਾ?
ਨਾ ਫਿਰ ਸੀਲੋ ਬਣੇ ਨੇ ਜਿਵੇਂ, ਸੀਲੋਆਂ ਦਾ ਫਾਇਦਾ ਕਿ ਨੁਕਸਾਨ ਹੈ?
ਨੁਕਸਾਨ ਹੈ, ਇਹਦਾ ਲੁੱਟਾਂ ਮੇਰੀ ਉਹ।
ਹਾਂਜੀ,
ਇਹਦਾ ਨਰੀ ਲੁੱਟਾਂ ਜੀ।
ਆਹ ਲਾ ਲਓ ਵੀ, ਦੇਖ ਸਕਦੇ ਹੋ ਦੋਸਤੋ ਆਹ ਸਾਰੇ ਡਰਾਈਵਰ। ਤੁਸੀਂ ਕਿੱਥੋਂ ਆਏ ਹੋ ਜੀ?
ਭਵਾਨੀਗੜ੍ਹ ਤੋਂ ਬਾਈ।
ਭਵਾਨੀਗੜ੍ਹ। ਦੇਖ ਸਕਦੇ ਹੋ ਵੀ ਭਵਾਨੀਗੜ੍ਹ ਤੇ ਛਾਜਲੀ ਚੋਂ ਇੱਥੇ ਲੈ ਕੇ ਆਏ ਨੇ। ਇੱਥੋਂ ਹੁਣ ਤਿੰਨ ਦਿਨਾਂ ਬਾਅਦ ਵਾਪਸ ਜਾ ਰਹੇ ਨੇ। ਆਪਾਂ ਬਾਈ ਜੀ? ਭਵਾਨੀਗੜ੍ਹ ਤੋਂ। ਇਹ ਵੀ ਭਵਾਨੀਗੜ੍ਹ ਤੋਂ। ਆਪਾਂ ਜੀ?
ਸੰਗਰੂਰ ਜੀ।
ਸੰਗਰੂਰ ਤੋਂ ਆਇਆ ਬਾਈ ਸਾਡਾ, ਦੇਖ ਸਕਦੇ ਹੋ। ਹਾਂਜੀ, ਭਵਾਨੀਗੜ੍ਹ ਤੋਂ। ਭਵਾਨੀਗੜ੍ਹ। ਆਪਾਂ ਜੀ?
ਭਵਾਨੀਗੜ੍ਹ ਤੋਂ ਆਏ।
ਆਪਾਂ ਵੀ ਭਵਾਨੀਗੜ੍ਹ। ਆਪਾਂ ਵੀ ਜੀ?
ਭਵਾਨੀਗੜ੍ਹ। ਭਵਾਨੀਗੜ੍ਹ ਤੋਂ।
ਆਪਾਂ ਵੀ ਜੀ। ਭੈਣੀ ਮਹਿਰਾਜ, ਇਹ ਕਿੱਥੇ? ਧਨੌਲੇ ਲਵੇ ਪੈਂਦਾ ਹੈ। ਦੇਖ ਸਕਦੇ ਹੋ ਵੀ ਧਨੌਲਾ ਬਰਨਾ, ਕਿਹੜੇ ਕਿਹੜੇ ਮੰਡੀਆਂ ਆਉਂਦੀਆਂ ਨੇ ਵੱਡੀਆਂ ਇੱਥੇ ਸਾਰੀਆਂ?
ਸਾਰੇ ਸਾਰੇ।
ਪਾਤੜਾਂ ਵੀ ਆ ਰਿਹਾ ਹੈ, ਖਨੌਰੀ ਤੱਕ ਆ ਰਿਹਾ, ਲਹਿਰਾ ਗਾਗਾ, ਸਾਰੇ ਹੈ ਸਾਰੇ ਹੀ ਆ ਰਿਹਾ ਹੈ। ਦੇਖ ਸਕਦੇ ਹੋ ਵੀ ਹੁਣ ਗੱਡੀਆਂ ਸਾਰੀਆਂ ਵਾਪਸ ਅੱਡੋ ਅੱਡ ਜਾਣਗੀਆਂ। ਇੰਨੀ ਕਣਕ ਅਚਾਨਕ ਕਿੱਥੇ ਲਹੂਗੀ, ਕਿੱਥੇ ਲਹਾਉਣਗੇ, ਕੀ ਪ੍ਰਬੰਧ ਹੋਣਗੇ, ਕਿਉਂਕਿ ਸੀਲੋ ਬਣੇ ਨੂੰ ਵੀ ਕਾਫੀ ਟਾਈਮ ਹੋ ਗਿਆ। ਦੇਖ ਸਕਦੇ ਹੋ ਜੀ ਤਸਵੀਰਾਂ।
ਅੰਦਰੋਂ ਪਾਣੀ ਵੀ ਨਹੀਂ ਭਰਨ ਦੇ ਰਹੇ ਜੀ, ਦੋ ਦਿਨ ਹੋ ਗਏ।
ਹਾਂਜੀ,
ਨਾ ਤਾਂ ਕੋਈ ਪਾਣੀ ਦੀ ਪ੍ਰਬੰਧ ਪਾਣੀ ਵੀ ਨਹੀਂ ਭਰਨ ਦੇ ਰਹੇ ਜੀ ਅੰਦਰ
ਤੇ ਪਾਣੀ ਵੀ ਨਹੀਂ ਭਰਨ ਦਿੰਦੇ।
ਸੀਲੋ ਚੋਂ।
ਅੱਛਾ, ਨਾ ਫਿਰ ਪਾਣੀ ਤੁਹਾਨੂੰ ਕੌਣ ਪਿਆਉਂਦਾ ਹੈ?
ਬਹੁਤ ਤੰਗੀ ਹੈ ਜੀ ਉਹਦੇ, ਪੁੱਛਣਾ। ਪਾਣੀ ਆਈ ਮੋਟਰਸਾਈਕਲਾਂ ਤੇ ਕਦੇ ਕੋਈ ਸਿਰੇ ਭਰ ਕੇ ਲਿਆਉਂਦਾ ਇਧਰੋਂ।
ਮੰਗ ਮੰਗ ਕੇ ਪਹਿਲਾਂ ਮੋਟਰਸਾਈਕਲ ਮੰਗਦੇ ਹੋਵੋਗੇ।
ਮੋਟਰਸਾਈਕਲ ਮੰਗਦਾ, ਫਿਰ ਪਾਣੀ ਲੈ ਕੇ ਆਉਂਦੇ ਆ।
ਇਹ ਦਿੱਕਤਾਂ ਨੇ ਵੀ ਡਰਾਈਵਰ ਭਰਾਵਾਂ ਦੀਆਂ। ਬੇਨਤੀ ਕਰਦੇ ਆ ਕਿ ਸਰਕਾਰ ਵੀ ਧਿਆਨ ਦੇਵੇ, ਸਮਾਜ ਸੇਵੀ ਧਿਆਨ ਦੇਣੇ ਵੀ ਯਾਰ ਇਹਨਾਂ ਦੇ ਵੀ ਬੱਚੇ ਨੇ। ਤਿੰਨ ਦਿਨ ਹੋ ਗਏ ਇਹਨਾਂ ਨੂੰ, ਹੁਣ ਤਿੰਨ ਦਿਨਾਂ ਹਾਂਜੀ।
ਵੀ ਭੁੱਖੇ ਮਰੀ ਜਾਂਦੇ ਆ। ਰੋਟੀਆਂ ਵੀ ਨਹੀਂ ਸਾਨੂੰ ਮਿਲਦੀਆਂ ਟਾਈਮ ਤੇ, ਰੋਟੀਆਂ ਵੀ ਇਸ ਤਾਂ ਮੰਗ ਮੰਗ ਕੇ ਖਾਣੇ, ਇੱਕ ਦੂਜੇ ਤੋਂ ਲੈ ਲੈ।
ਚੱਲ ਲਵੇ ਹੁੰਦਾ ਸੀ ਪਹਿਲਾਂ ਤਾਂ ਸਪੈਸ਼ਲ ਲੱਗੀ ਹੁੰਦੀ, ਲਾਹੇ ਆਉਂਦੇ ਭੱਜ ਕੇ, ਜਿਵੇਂ ਦੜਬੇ ਵਾਲੇ ਆਉਂਦੇ ਨੇ ਸ਼ਾਮ ਨੂੰ ਮੁੜ ਜਾਂਦੇ ਨੇ। ਪਰ ਹਾਂਜੀ ਲੈ ਚਾਰ ਦਿਨ ਹੋ ਗਏ।
ਚਾਰ ਦਿਨ ਹੋ ਗਏ ਜੀ।
ਲੋਕ ਕਣਕ ਤੂੜੀ ਕਰ ਰਹੇ ਨੇ ਜੀ, ਕੰਡ ਮੇਰੀ ਕੰਡ ਉੱਪਰ ਪੈ
ਹਾਂ। ਤੂੜੀ ਕਰ ਰਹੇ ਨੇ ਮੱਕੀ, ਉਹ ਵੀ ਤੁਸੀਂ ਲਾਈਨ ਲਾਉਣ ਆਉਣੇ ਉੱਥੇ ਵੀ ਫਿਰ ਉਹ ਆਪਸ ਦੇ ਵਿੱਚ ਤਕਰਾਰਬਾਜ਼ੀ ਹੋ ਜਾਂਦੀ ਹੈ।
ਟਰਾਲੀਆਂ ਵਾਲੇ ਵੀ ਅਗਲਾ ਕਹਿੰਦਾ ਇਹਨੇ ਕਿੱਥੇ ਉਹ ਕਰਿਆ ਵੀ ਜਾਮ ਲਾਈ ਖੜੇ ਨੇ।
ਤੁਹਾਡੀ ਤਾਂ ਮਜਬੂਰੀ ਹੈ ਲੈ ਕੇ ਆਉਣਾ ਹੈ।
ਸਾਈਡ ਤੇ ਕਰਨ ਜਗ੍ਹਾ ਨਹੀਂ ਕਿਤੇ ਹੈਗੀ ਵੀ ਸਾਈਡ ਦੀ ਕਰ ਲਈ।
ਨਾ ਕਿਤੇ ਕੋਈ ਪਾਰਕਿੰਗ ਹੈ।
ਆਹ ਦੇਖ ਸਕਦੇ ਹੋ ਜੀ, ਸੀਲੋ ਦੇ ਲਵੇ ਛਾਜਲੀਆ ਖੜਿਆਂਗੇ। ਆ ਦੇਖੋ ਸਾਰੀਆਂ ਗੱਡੀਆਂ ਹੁਣ ਵਾਪਸ ਨੂੰ ਜਾ ਰਹੀਆਂ ਨੇ। ਕੁਛ ਅਣਜਾਣ ਜਿਹਨੂੰ ਪਤਾ ਨਹੀਂ ਉਹ ਬ- ਆ ਵੀ ਰਹੀਆਂ ਨੇ ਗੱਡੀਆਂ ਵਿੱਚ, ਹਨਾ? ਹਾਂ, ਆ ਵੀ ਰਹੀਆਂ ਨੇ। ਤੁਹਾਨੂੰ ਅੱਗੇ ਤੱਕ ਲਾਈਨ ਦਿਖਾਉਣਾ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ground zero report. Video share ਕਰ ਦਿਓ ਯਾਰ, ਵੱਡਾ ਮਸਲਾ ਹੈ ਜਿਹੜਾ ਇਹ ਡਰਾਈਵਰ ਭਾਈਚਾਰੇ ਦਾ। ਤਿੰਨ ਤਿੰਨ ਦਿਨ, ਚਾਰ ਚਾਰ ਦਿਨ ਯਾਰ ਖੜੇ ਰਹਿਣਾ, ਤੁਸੀਂ ਹਿਸਾਬ ਲਾਓ। ਹੂੰ ਦੇਖ ਸਕਦੇ ਹੋ ਜੀ ਤਸਵੀਰਾਂ, ਇਹ ਹਾਲਾਤ ਨੇ ਜਿਹੜੇ ਗੱਡੀਆਂ ਸਾਰੀਆਂ ਵਿੱਚ ਜਿਹਨੂੰ ਪਤਾ ਨਹੀਂ ਉਹ ਜਾ ਵੀ ਰਹੇ ਨੇ, ਉਹ ਫੇਰ ਮੁੜ ਕੇ ਆਉਣਗੇ ਸੀਲੋ ਤੋਂ। ਆਹ ਗੱਡੀਆਂ ਖੜੀਆਂ ਨੇ ਜੀ ਸਾਰੀਆਂ, ਤੁਹਾਨੂੰ ਦਿਖਾਈਆਂ ਨੇ। ਆਹ ਕੁਝ ਚੱਲ ਰਿਹਾ ਹੈ ਅੱਗੇ ਤੱਕ ਲਾਈਨ ਇਸੇ ਤਰ੍ਹਾਂ ਜੇ ਕਹਿ ਦਈਏ ਵੀ ਬਹੁਤ ਜ਼ਿਆਦਾ ਗੱਡੀਆਂ ਵਾਪਸ ਜਾਣਗੀਆਂ। ਤੁਸੀਂ ਜੋੜੇ ਲਓ ਪਹਿਲਾਂ ਤਾਂ। ਸੁਨਾਮ ਊਧਮ ਸਿੰਘ ਵਾਲਾ ਵੀ ਉਰੀ ਆਉਂਦਾ ਹੈ।
ਹਾਂ ਜੀ।
ਸੰਗਰੂਰ, ਭਵਾਨੀਗੜ੍ਹ, ਸੰਗਰੂਰ ਤੋਂ ਆਏ ਹੋ, ਤੁਹਾਨੂੰ ਪਤਾ ਨਹੀਂ ਸੀ? ਤੁਸੀਂ ਤਾਂ ਜਾ ਰਹੇ ਹੋ।
ਨਹੀਂ, ਵਾਪਸ ਜਾਣਗੀਆਂ ਗੱਡੀਆਂ ਜੀ ਮੁੜ ਕੇ।
ਅੱਛਾ, ਹੁਣੇ ਪਤਾ ਲੱਗਿਆ ਤੁਹਾਨੂੰ?
ਹੁਣ ਪਤਾ ਲੱਗਿਆ ਜੀ, ਹਾਂਜੀ।
ਆਹ ਲਾ ਲਓ ਵੀ ਸੰਗਰੂਰ ਤੋਂ ਆਇਆ ਕਹਿੰਦੇ। ਤੁਸੀਂ ਲਾ ਲਓ ਧਨੌਲਾ ਕਿੱਥੇ ਤੱਕ, ਪਾਤੜਾਂ, ਖਨੌਰੀ, ਸਾਰਾ ਇਹ ਸੀਲੋ ਚ ਆਉਂਦਾ ਹੈ। ਹਜੇ ਸ਼ੁਰੂਆਤ ਹੀ ਹੋਈ ਤੀ ਆਉਣ ਦੀ ਜੇ ਕਹੀਏ, ਪਰ ਸਾਰਾ ਅੰਨ ਭੰਡਾਰ ਕਿੱਥੇ ਟਿਕੂਗਾ ਤੁਸੀਂ ਹਿਸਾਬ ਲਾ ਲਓ। ਹਜੇ ਸ਼ੁਰੂਆਤ ਹੀ ਹੋਈ ਸੀਗੀ ਇਹਨਾਂ ਦੀ, ਵੀ ਲਾ ਲਓ ਵੀ ਸੈਂਕੜੇ ਕੀ ਹੁਣ ਜਿੰਨੇ ਆਉਣਗੇ ਵਾਪਸ ਜਾਣਗੇ ਕੇਰਾਂ ਆ ਕੇ। ਅੱਗੇ ਤੱਕ ਲੈਣਾ ਕਿਲੋਮੀਟਰ ਤੱਕ, ਉਦੋਂ ਵੀ ਜ਼ਿਆਦਾ ਹੋਊਗੀ। ਆਹ ਦੇਖ ਸਕਦੇ ਹੋ ਤਸਵੀਰਾਂ।
ਉੱਤੇ ਮੌਸਮ ਖਰਾਬ ਹੋ ਗਿਆ ਦੱਸ।
ਹੈਂ?
ਇੱਧਰ ਨੂੰ ਆਲਾ ਲੈ ਕੇ ਜਾਵੇ, ਮੌਸਮ ਖਰਾਬ ਹੋ ਗਿਆ ਜੀ।
ਲੈ ਉੱਤੋਂ ਮੌਸਮ ਖਰਾਬ ਹੈ, ਉੱਤੇ ਆ ਦੇਖੋ ਆਹ ਹੁਣ ਜ਼ਿੰਮੇਵਾਰੀ ਮਨ ਕਰੇ ਡਰਾਈਵਰਾਂ ਦੀ ਹੋਊ।
ਹਾਂ ਜੀ, ਸਾਡੀ ਉਹ ਹੈ।
ਲੈ, ਇਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ। ਆਹ ਲਾ ਲਓ, ਆਹ ਬੈਠੇ ਨੇ ਬਾਈ ਯਾਰ, ਘਰ-ਬਾਰ ਛੱਡ ਕੇ ਤਿੰਨ ਤਿੰਨ ਦਿਨਾਂ ਦੇ ਸੜਕਾਂ ਤੇ ਆ ਬੈਠੇ ਨੇ, ਆ ਰੋੜ ਰੋੜ ਰਹੇ ਨੇ ਮੇਰੇ ਕਨੀਓ ਤਾਂ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਕਾਏ ਦਿਨ ਹੋ ਗਏ?
ਤਿੰਨ ਦਿਨ ਹੋ ਚੱਲੇ।
ਤਿੰਨ ਦਿਨ। ਕਿਹੜਾ ਕਿਹੜੀ ਜਗ੍ਹਾ ਤੋਂ ਆਏ ਹੋ?
ਨਾਗਰੀ।
ਨਾਗਰੀ ਕਿਹੜੀ ਮੰਡੀ ਪੈਂਦੀ ਹੈ ਨਾਗਰੀ ਦੀ ਏ?
ਨਾਗਰੀ ਜੀ।
ਆਪਾਂ ਜੀ
ਸੰਗਰੂਰ ਦੀ ਮੰਡੀ ਪੈਂਦੀ ਆ, ਨਾਗਰੀ ਚੌਥੇ ਦਿਨ ਅੱਜ।
ਚੌਥਾ ਦਿਨ ਹੋ ਗਿਆ। ਰੋਟੀ ਪਾਣੀ, ਨਹਾਉਣਾ ਧੋਣਾ?
ਬਸ ਇੱਥੇ।
ਇੱਥੇ ਉਰੇ ਹੈਗਾ ਕਿਤੇ?
ਅੱਛਾ, ਪਾਣੀ ਦਾ ਪੀਣ ਨੂੰ ਅੱਜ ਕੱਲ੍ਹ ਉਹ ਵੀ ਅੱਗ ਲਾਉਣ ਕਰਕੇ ਕਰੰਟ ਲਾਈਟ ਵੀ।
ਅੱਧੀ ਬੋਤਲ ਸਟੇਸ਼ਨ ਤੋਂ ਲੈ ਭਰ ਕੇ ਦੇਖੋ।
ਅੰਦਰ ਵੀ ਨਹੀਂ ਵੜਨ ਦਿੰਦੇ, ਪਾਣੀ ਵੀ ਨਹੀਂ ਭਰਨ ਦਿੰਦੇ।
ਹੈ ਬਾਈ,
ਪਾਣੀ ਵੀ ਨਹੀਂ ਭਰਨ ਦਿੰਦੇ ਅੰਦਰੋਂ।
ਅੱਧੀ ਬੋਤਲ ਸਟੇਸ਼ਨ ਤੋਂ ਅ, ਅ, ਇੰਨੇ ਬੰਦੇ
ਅੰਦਰ ਨਾ ਕਹਿੰਦੇ ਨੇ।
ਆਹ ਪੰਜਾਬ ਦੇ ਹਾਲਾਤ ਨੇ ਬਈ। ਤੁਸੀਂ ਕਹਿੰਦੇ ਨੇ ਪਾਣੀ ਮੁੱਕ ਜੂ, ਆਹ ਦੇਖੋ ਪਾਣੀ ਵੀ ਨਹੀਂ ਇਹਨਾਂ ਨੂੰ ਮਿਲ ਰਿਹਾ ਪੀਣ ਨੂੰ ਡਰਾਈਵਰਾਂ ਨੂੰ। ਆਹ ਹਾਲਾਤ ਦੇਖ ਲਓ। ਆਹ ਹੁਣ ਬੋਰੀ ਬੋਰੀ, ਆਹ ਬੋਤਲ ਬੋਤਲ ਕਿੱਥੋਂ ਲੈ ਕੇ ਆਉਂਦੇ ਨੇ?
ਸਟੇਸ਼ਨ ਤੋਂ ਲੈ ਕਦੇ।
ਸਟੇਸ਼ਨ ਤੋਂ ਕਿਲ ਦੋ ਕਿਲੋਮੀਟਰ ਗਿਓ ਕਿਲੋਮੀਟਰ
ਥੋੜੇ ਬੰਦੇ ਨੇ
ਸਵੇਰੇ ਗਏ ਤੇ ਜੀ, ਵੜਨ ਨਹੀਂ ਦਿੱਤਾ ਅੰਦਰ।
ਹੈ
ਕਹਿੰਦੇ ਪਾਣੀ ਪੀ ਲਿਆ, ਬਾਹਰ ਨਿਕਲਿਓ ਬਸ।
ਅੱਛਾ, ਤੁਸੀਂ ਕਿੱਥੋਂ ਆਏ ਹੋ?
ਨਾਗਰੀ ਤੋਂ।
ਨਾਗਰੀ। ਆਪਾਂ ਜੀ ਭਵਾਨੀਗੜ੍ਹ ਤੋਂ।
ਅਸੀਂ ਭਵਾਨੀਗੜ੍ਹ ਤੋਂ।
ਤੁਹਾਨੂੰ ਕਿੰਨੇ ਦਿਨ ਹੋ ਗਏ?
ਸਾਨੂੰ ਵੀ ਚੌਥਾ ਦਿਨ ਹੈ ਜੀ।
ਚੌਥਾ ਦਿਨ ਹੋ ਗਿਆ। ਲੈ ਬੱਚਿਆਂ ਦਾ ਯਾਰ ਫੇਰ ਵੀ ਸੌ ਸੋਚ ਹਨਾ। ਇਹ ਤਾਂ ਇੱਕ ਹੁਣ ਤੁਹਾਨੂੰ ਇਹ ਦੱਸੋ, ਸੀਲੋ ਦਾ ਫਾਇਦਾ ਹੋਇਆ ਕਿ ਕਿਵੇਂ?
ਫਾਇਦਾ ਕਹਿੰਦਾ ਭੈਣ ਨੇ ਕੁੱਤਾ ਕੰਮ ਹੈ ਉਹਦਾ।
ਕੋਈ ਫਾਇਦਾ ਨਹੀਂ ਐਤਕੀ ਸਾਨੂੰ।
ਕੋਈ ਫਾਇਦਾ ਕਹਿੰਦਾ
ਉਹ ਛੀਲੋ ਦਾ ਫਾਇਦਾ ਸਾਨੂੰ ਹੋਇਆ ਨਹੀਂ, ਗੱਲ ਕਰ ਉਰੇ ਖੜਦਾ ਇਹਦਾ ਕੋਈ ਇਲਾਜ ਵੀ ਨਹੀਂ ਹੈਗਾ ਸਾਡੇ ਕੋਲੇ।
ਹੂੰ
ਇਲਾਜ ਕੀ ਹੈ ਸਾਡੇ ਕੋਲੇ? ਫਾਇਦਾ ਹੈ ਨਹੀਂ।
ਆਪਣਾ ਵੇਟ ਵੀ ਨਹੀਂ ਦੇਖਣ ਦਿੰਦੇ, ਕੰਡੇ ਦਾ ਵੇਟ ਵੀ ਸਾਨੂੰ ਦੇਖਣ ਨਹੀਂ ਦਿੰਦੇ, ਮਰਜ਼ੀ ਨਾਲ ਲਿਖਦੇ ਨੇ, ਕੋਈ ਡੈਲ ਨਹੀਂ ਸਾਹਮਣੇ।
ਆਪਾਂ ਕਿਹੜੀ ਜਗ੍ਹਾ ਤੋਂ ਆਏ ਜੀ?
ਨਾਗਰੀ ਤੋਂ।
ਨਾਗਰੀ ਤੋਂ। ਨਾਗਰੀ ਦੀਆਂ ਗੱਡੀਆਂ।
ਵੇਟ ਵੀ ਸਾਨੂੰ ਆਪਣੀ ਮਰਜ਼ੀ ਨਾਲ ਲਿਖਦੇ ਨੇ, ਮਰਜ਼ੀ ਨਾਲ ਛੋੜ ਚ ਪਾਉਂਦੇ ਨੇ।
ਆਹ ਹਾਲਾਤ ਦੇਖ ਲਓ ਵੀ ਡਰਾਈਵਰਾਂ ਦੇ।
ਦੇਖਣ ਨਹੀਂ ਦਿੰਦੇ ਸਾਨੂੰ।
ਦੇਖ ਸਕਦੇ ਹੋ ਜੀ ਦੁੱਖ। ਅੱਗੇ ਤੱਕ ਇਸੇ ਤਰ੍ਹਾਂ ਲੈਣਾ ਜਿਹੜੀ ਲੱਗੀਆਂ ਹੋਈਆਂ ਨੇਗੀਆਂ, ਅੱਗੇ ਤੱਕ ਡਰਾਈਵਰ ਆਈ ਬੈਠੇ ਨੇ ਸੜਕ ਤੇ, ਚਾਰ ਚਾਰ ਦਿਨ ਹੋ ਗਏ, ਪੰਜ ਪੰਜ, ਪਾਣੀ ਤੋਂ ਬਿਨਾਂ ਰੋਟੀ ਦੇਖ ਲਓ ਟਾਈਮ ਤੇ ਕਿਹੜਾ ਮੱਛਰ, ਫਿਰ ਸੱਚ ਮੱਛਰ ਇੰਨਾ ਹੋ ਜਾਂਦਾ। ਹੁਣ ਮੈਂ ਤੁਰ ਕੇ ਕਿੱਥੇ ਕਿ ਤੱਕ ਤੁਹਾਨੂੰ ਜਾ ਕੇ ਦਿਖਾਵਾਂ, ਹੱਦ ਤੋਂ ਜ਼ਿਆਦਾ ਹੈ ਜਿਹੜਾ ਹਾਲਾਤ ਨੇ ਜਿਹੜੇ ਉਹ ਯਾਨੀ ਕਿ ਬਣੇ ਹੋਏ ਨੇ ਇੱਥੇ। ਆਹ ਲਾਈਨ ਇਹ ਸਾਰੀ ਵਾਪਸ ਜਾਊਗਾ ਕੰਮ। ਮੋਟਰਸਾਈਕਲ ਵਿਚਾਲੇ ਖੜਾ ਹੈਗਾ, ਸ਼ਾਇਦ ਉਹ ਵੀ ਦੇਖਣਾ ਮੈਂ ਜਾ ਕੇ। ਤੇ ਫਿਰ ਰਾਤ ਨੂੰ ਮੱਛਰ ਜੀ, ਮੱਛਰ ਬਹੁਤ ਤੰਗ ਕਰਦਾ ਹੋਊ।
ਕਹਿੰਦਾ ਜੀ ਸੌਣ ਹੀ ਨਹੀਂ ਦਿੰਦਾ ਜੀ, ਬਹੁਤ ਬੁਰਾ ਹਾਲ
ਫੋਨ ਪਿਆਉਂਦੇ ਨੇ ਉਹਨਾਂ ਨੂੰ ਜੀ ਮੱਛਰ।
ਹਾਂਜੀ,
ਚਾਰ ਦਿਨ ਹੋ ਗਏ ਫੋਨ ਪਿਆਉਂਦੇ ਨੂੰ।
ਕਿਉਂ ਜੀ ਮੱਛਰ?
ਚਾਰ ਦਿਨ ਇੱਕ ਥਾਂ ਮੱਛਰ ਤਾਂ ਹੈਗੇ ਹੁਣ ਹੁਣ
ਸਭ ਨੂੰ ਪਤਾ ਹੀ ਹੈ ਮੱਛਰ ਹੈਗਾ ਜੀ।
ਮੰਦਰ ਹੀ ਮੱਛਰ ਹੈ।
ਰੋਟੀ ਵੀ ਨਹੀਂ ਮਿਲਦੀ,
ਜੰਗਲ ਆ।
ਹਾਂ।
ਪੇਮੈਂਟ ਤੇ ਰੋਟੀ ਮਿਲਦੀ ਹੋਵੇ।
ਹਾਂ, ਅੱਛਾ, ਜਿਹੜੀ ਪੇਮੈਂਟ ਲੈ ਕੇ ਉਹਨੇ ਉਹ ਤੇ ਵੀ ਰੋਟੀ ਨਹੀਂ ਮਿਲ ਰਹੀ।
ਉਹ ਤੇ ਵੀ ਨਹੀਂ ਮਿਲ ਰਹੀ।
ਜੇ ਕੋਈ ਸਾਧਨ ਫੇਰ ਹੀ ਮਿਲੂਗੀ।
ਦੇਖ ਸਕਦੇ ਸਾਧਨ ਕੋਈ ਨਹੀਂ, ਖੇਤਾਂ 'ਚ ਬੈਠੇ ਹੋ।
ਪਾਣੀ ਨਹੀਂ ਹੈਗਾ, ਧਾਣੀ ਨਹੀਂ ਹੈਗਾ।
ਹਾਂਜੀ,
ਪਾਣੀ ਧਾਣੀ ਤਾਂ ਕੁਛ ਨਹੀਂ ਹੈਗਾ।
ਕੁਛ ਨਹੀਂ ਹੈਗਾ। ਦੇਖ ਸਕਦੇ ਹੋ ਦੋਸਤੋ ਤਸਵੀਰਾਂ, ਡਰਾਈਵਰ ਕਹਿੰਦੇ ਵੀ ਉਰੇ ਮੱਛਰ ਸਾਨੂੰ ਰਾਤ ਨੂੰ ਤੋੜ ਤੋੜ ਖਾ ਜਾਂਦਾ ਹੈ, ਤਿੰਨ ਰਾਤਾਂ।
ਬਹਿ ਕੇ ਕੱਟਣੀ ਪੈਂਦੀ ਹੈ।
ਹਾਂਜੀ, ਉੱਪਰ ਬੋਰੀਆਂ ਤੇ।
ਉੱਪਰ ਬਹਿ ਕੇ ਕੱਟਣੀ ਪੈਂਦੀ ਸਾਰੀ ਰਾਤ। ਬੋਰੀਆਂ ਤੇ ਮੱਛਰ ਬਹੁਤ ਭੈਣ ਦਾ।
ਮੱਛਰ ਦਾ ਲੜ। ਹੂੰ, ਆਹ ਦੇਖ ਲਓ ਹਾਲਾਤ ਵੀ ਜਿਹੜੇ ਡਰਾਈਵਰਾਂ ਦੇ ਹਾਲਾਤ ਯਾਰ, ਸਾਰੀ ਰਾਤ ਕਹਿੰਦੇ ਮੱਛਰ ਚੂੰਡ ਚੂੰਡ ਖਾ ਜਾਂਦਾ ਹੈ।
ਮੱਛਰ ਖਾਂਦਾ ਚੂੰਡ ਚੂੰਡ ਕੇ।
ਹੁਣ ਤੁਸੀਂ ਲਾ ਲਓ ਵੀ ਇੱਕ ਰਾਤ ਕੱਢਣੀ ਔਖੀ ਹੋ ਜਾਂਦੀ ਆਪਾਂ ਨੂੰ, ਘਰੇ ਲਾਈਟ ਵਗ ਜੇ ਜੇ ਇਹਨਾਂ ਨੂੰ ਚਾਰ ਚਾਰ ਰਾਤਾਂ ਹੋ ਗਈਆਂ।
ਚਾਰ ਚਾਰ ਰਾਤਾਂ ਹੋ ਗਈਆਂ ਖੜੇ ਨੂੰ ਗੱਡੀਆਂ ਲੈ ਕੇ ਜੀ।
ਅੱਛਾ, ਦੇਖ ਲਓ ਹਾਲਾਤ। ਕਿਹੜੀ ਜਗ੍ਹਾ ਤੋਂ ਆਏ ਹੋ?
ਸੰਗਰੂਰ ਤੋਂ ਆਏ ਜੀ।
ਆਹ ਲਾ ਲਓ ਵੀ ਇਹ ਸੰਗਰੂਰ ਤੋਂ ਆਏ ਨੇ। ਆਹ ਦੇਖੋ ਜੀ, ਗੱਡੀਆਂ ਸਾਰੀਆਂ ਜਿਹੜੀਆਂ ਹੈਗੀਆਂ ਨੇ ਵਾਪਸ ਚੱਲ ਪਈਆਂ ਭਰੀਆਂ ਹੋਈਆਂ ਤਿੰਨ ਚਾਰ ਦਿਨਾਂ ਬਾਅਦ।
ਤਿੰਨ ਚਾਰ ਦਿਨਾਂ ਬਾਅਦ ਵਾਪਸ ਗੱਡੀਆਂ ਜਿਹੜੀਆਂ ਚਾਲੇ ਪਾਤੇ। ਭਵਾਨੀਗੜ੍ਹ ਤੋਂ ਆਇਆ ਕੋਈ, ਕਿਤੋਂ ਆਇਆ, ਕਿਤੋਂ ਆਇਆ, ਸਾਰੀਆਂ ਗੱਡੀਆਂ ਵਾਪਸ ਜਿਹੜੀਆਂ ਚੱਲ ਪਈਆਂ ਸੀਲੋ ਤੋਂ। ਸੀਲੋ ਚੋਂ ਭਰਨ ਤੇ ਇਨਕਾਰ ਕਰਤਾ, ਸੀਲੋ 'ਚ ਬੋਰੀਆਂ ਦੇਣ ਤੋਂ ਟਰੱਕਾਂ ਵਾਲਿਆਂ ਨੇ ਇਨਕਾਰ ਕਰਤਾ। ਟਰੱਕਾਂ ਵਾਲਿਆਂ ਨੇ ਸੀਲੋਆਂ 'ਚ ਬੋਰੀਆਂ ਗੱਡੀਆਂ ਲਾਉਣ ਤੋਂ ਇਨਕਾਰ ਕਰਤਾ, ਵਾਪਸ ਜਾ ਰਹੇ ਨੇ। ਦੇਖ ਸਕਦੇ ਹੋ ਤਸਵੀਰਾਂ, ਸਾਰੇ ਸੀਲੋ 'ਚੋਂ ਮੁੜ ਕੇ ਆਏ ਨੇ, ਇਹ ਸੀਲੋ ਦੇ ਵਿੱਚੋਂ ਮੁੜ ਕੇ ਆਏ ਨੇ ਸਾਰੇ। ਦੇਖ ਸਕਦੇ ਹੋ ਗੱਡੀਆਂ ਸਾਰੀਆਂ ਸੀਲੋ ਦੇ ਵਿੱਚੋਂ ਮੁੜ ਕੇ ਆਈਆਂ ਨੇ। ਟਰੱਕਾਂ ਵਾਲਿਆਂ ਨੇ ਇਨਕਾਰ ਕਰਤਾ ਗੱਡੀਆਂ ਲਾਉਣ ਤੋਂ ਸੀਲੋ 'ਚ। ਤਸਵੀਰਾਂ ਛਾਜਲੀ ਸੀਲੋ ਦੀਆਂ ਨੇ ਇਹ, ਦੇਖ ਸਕਦੇ ਹੋ। ਇਸੇ ਤਰ੍ਹਾਂ ਲਾਈਨ ਲੱਗੀ ਹੋਈ ਆ ਵੱਡੀ, ਆ ਸਾਰੀਆਂ ਗੱਡੀਆਂ ਵਾਪਸ ਜਾ ਰਹੀਆਂ ਨੇ ਸੀਲੋ ਤੋਂ। ਜਿਹੜੀ ਵੱਡੀ ਹਫੜਾ ਦਫੜੀ ਇੱਥੇ ਉਹ ਹਿੱਲ ਜੁੱਲ ਹੋਈ ਹੋਈ ਹੈ ਛਾਜਲੀ ਸੀਲੋ ਦੇ ਵਿੱਚ। ਆ ਦੇਖੋ, ਸਾਰੀਆਂ ਬੋਰੀਆਂ ਭਰੀਆਂ ਹੋਈਆਂ ਉੱਪਰ ਤੱਕ।